ਸੋਨਾਲਿਕਾ DI 750 ਦਾ ਸਿਕੰਦਰ ਮਾਡਲ, HDM heavy duty mileage, 55 HP ਚ ਆ ਗਿਆ, ਸਾਈਡ ਗੇਅਰ ਦੇ ਵਿੱਚ।
ਹਾਂਜੀ।
ਇਹਦਾ ਜਮਾ ਸ਼ੋਰੂਮ ਕੰਡੀਸ਼ਨ 'ਚ ਪਿਆ ਟਰੈਕਟਰ ਨਾ ਬਈ।
ਪੂਰਾ ਫੁੱਲ ਚੰਗਾ ਟਰੈਕਟਰ, ਨਾਲ ਦੇ ਟਾਇਰ ਆ ਜੀ। 90 95, 1200 ਘੰਟਾ, 1000 ਘੰਟਾ ਚੱਲਿਆ ਵਾ।
ਹਾਂਜੀ, ਠੀਕ ਆ ਜੀ। ਡਿਮਾਂਡ ਜੀ?
535 ਜੀ।
535 ਡਿਮਾਂਡ ਆ ਬਾਈ।
5 ਲੱਖ 10 ਹਜ਼ਾਰ ਦਾ ਦੇ ਦਾਂਗੇ।
5 ਲੱਖ 10 ਹਜ਼ਾਰ ਦਾ। ਲੋਨ ਵਗੈਰਾ?
ਹਾਂ, ਚਿੱਟਾ ਚੋਟਾ ਸਾਰੀਆਂ ਨਾਲ ਦੀਆਂ ਜੀ ਇਹਦੇ।
ਠੀਕ ਆ ਜੀ। ਲੋਨ ਬਈ?
ਲੋਨ ਇਹ ਤੇ 50 60 ਹਜ਼ਾਰ ਭਰਾ ਕੇ ਕਰਾ ਦਾਂਗੇ।
50 60 ਹਜ਼ਾਰ ਲਿਆਓ, ਟਰੈਕਟਰ ਲੈ। ਸਾਹਮਣੇ ਆ ਗਿਆ ਜੀ ਸਵਰਾਜ, ਪੰਜਾਬ ਦਾ ਨੰਬਰ 744।
ਲੈ ਜਾਓ। ਹਾਂ, 744।
ਡਿਮਾਂਡ ਜੀ?
ਡਿਮਾਂਡ ਇਹਦੀ 265 ਆ ਜੀ।
2.65 ਹੈ ਡਿਮਾਂਡ ਜੀ।
ਹਾਂਜੀ।
ਕਿੰਨੇ ਕੁ ਤੱਕ ਬਣ ਜੂ ਬਈ?
ਇਹ 2,40,000 ਦਾ ਜੈਸ ਨੂੰ ਛੱਡ ਦਾਂਗੇ।
ਆ ਗਿਆ ਜੀ 855 Swaraj, 4 star reverse PTO, Punjab number.
855, ਪੰਜਾਬ number.
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ ਤਲਵੰਡੀ ਸਾਬੋ ਟਰੈਕਟਰਾਂ ਦੀ ਮੰਡੀ ਤੇ, ਕਾਲੇ ਬਾਈ ਨਾਲ ਕਰਦੇ ਆਂ ਗੱਲਬਾਤ। ਸਤਿ ਸ਼੍ਰੀ ਅਕਾਲ ਜੀ, ਠੀਕ ਹੋ ਜੀ?
ਸਤਿ ਸ੍ਰੀ ਅਕਾਲ ਬਾਈ। ਹਾਂ, ਵਧੀਆ ਜੀ।
ਆਪਣੇ ਕੋਲੇ ਜ਼ਿਆਦਾਤਰ 855 ਹੁੰਦੇ ਆ ਨਾ ਜੀ।
ਹਾਂ, ਹੈਗਾ 7-8 ਟਰੈਕਟਰ ਆਪਣੇ ਕੋਲ।
ਠੀਕ ਆ ਜੀ। ਟਰੈਕਟਰ ਬਾਰੇ?
ਉੱਚੀ ਪੰਜਾਬ ਨੰਬਰ, ਉੱਚੀਆਂ ਕੰਡੀਸ਼ਨਾਂ ਦਾ।
ਹਾਂਜੀ, ਠੀਕ ਆ ਜੀ।
ਹਾਂ
ਆਹੀ ਟਰੈਕਟਰ ਦਿਖਾਉਣਾ ਜੀ, ਦੀ ਟਰਾਈ ਵੱਜੀ ਜਾਂਦੀ ਆ।
ਹਾਂ, ਫੁੱਲ ਚੰਗਾ ਟਰੈਕਟਰ ਆ।
18 ਮਾਡਲ ਹੈ,
ਹਾਂ, ਪਹਿਲੇ ਘਰੋਂ ਲਿਆਂਦਾ।
ਪੰਜਾਬ ਨੰਬਰ ਆ।
ਹਾਂ, PB 13।
ਠੀਕ ਆ ਜੀ। ਪਾਵਰ ਸਟੀਅਰਿੰਗ, ਕਿੰਨੇ ਘੰਟੇ ਚੱਲਿਆ ਪਿਆ?
ਇਹ 1000, 1200, 1500, ਬਸ 1400 ਘੰਟਾ ਚੱਲਿਆ ਹੋਇਆ।
ਠੀਕ ਆ ਜੀ।
ਫੁੱਲ ਨਵਾਂ ਟਰੈਕਟਰ ਆ, ਫੁੱਲ ਨਵਾਂ।
ਆਹ ਟਰਾਈ ਟਰੂਈ ਵੀ ਵੱਜੀ ਜਾਂਦੀ ਹੈ, ਤੁਸੀਂ ਦੇਖ ਸਕਦੇ ਹੋ ਟਰੈਕਟਰ ਦੀ।
ਹਾਂ, ਨਾਲ ਦੇ ਟਾਇਰ ਆ, 1400 ਘੰਟਾ ਚੱਲਿਆ।
ਟਾਇਰ ਟੂਰ ਨਾਲ ਦੇ ਆ ਬਈ?
ਸੀਲਾਂ ਤੋਂ ਲੈ ਕੇ ਸਾਰੀਆਂ ਸੀਲਾਂ ਨਾਲ ਦੀਆਂ ਹੀ ਆ।
ਠੀਕ ਆ, ਠੀਕ ਆ, ਫੁੱਲ ਜ਼ਿੰਮੇਵਾਰੀ ਹੈ।
ਫੁੱਲ ਜ਼ਿੰਮੇਵਾਰੀ ਹੈ।
ਡਬਲ ਪੰਪ ਡਬਲ ਡਿਸਟ੍ਰੀਬਿਊਟਰ, 2 ਸਪੀਡ ਦੇ ਵਿੱਚ ਆ ਗਿਆ। ਮਾਡਲ ਕਿੰਨੇ ਆ ਬਈ ਇਹ?
ਮਾਡਲ 2018 ਜੀ।
18 ਮਾਡਲ ਹੈ। ਰੰਗ ਪੇਂਟ ਦੀ ਗਾਰੰਟੀ ਆ ਬਈ ਕਾਲੇ?
ਹਾਂ, ਜੇ ਕਿਤੇ ਵੀ ਕਲਮ ਲੱਗੀ ਹੋਵੇ।
ਫੁੱਲ ਜ਼ਿੰਮੇਵਾਰੀ ਆ।
ਹਾਂ, 2018 ਮਾਡਲ ਆ, 590।
ਡਿਮਾਂਡ ਜੀ? 590 ਡਿਮਾਂਡ ਆ। ਕਿੰਨੇ ਕੁ ਤੱਕ ਬਣ ਜੂ ਬਈ?
70,000 ਦਾ ਦੇਣਾ ਜੱਸ ਨੂੰ।
570 ਦਾ।
ਹਾਂਜੀ।
ਠੀਕ ਆ ਜੀ। ਅੱਗੇ ਜੀ?
ਅੱਗੇ ਸੋਨਾਲੀਕਾ।
ਅੱਗੇ ਆ ਗਿਆ ਜੀ ਸੋਨਾਲਿਕਾ DI 750 ਦਾ ਸਿਕੰਦਰ ਮਾਡਲ, HDM heavy duty mileage, 55 HP ਚ ਆ ਗਿਆ, ਸਾਈਡ ਗੇਅਰ ਦੇ ਵਿੱਚ।
ਹਾਂਜੀ, ਪੂਰਾ ਫੁੱਲ ਚੰਗਾ ਟਰੈਕਟਰ, ਨਾਲ ਦੇ ਟਾਇਰ ਆ ਜੀ।
ਇਹਦਾ ਜਮਾ ਸ਼ੋਰੂਮ ਕੰਡੀਸ਼ਨ 'ਚ ਪਿਆ ਟਰੈਕਟਰ ਨਾ ਬਈ।
90 95, 1200 ਘੰਟਾ, 1000 ਘੰਟਾ ਚੱਲਿਆ ਵਾ।
ਹਾਂਜੀ, ਠੀਕ ਆ ਜੀ।
ਹਾਂਜੀ।
1200 ਘੰਟੇ ਦੇ ਲਗਭਗ ਟਰੈਕਟਰ ਚੱਲਿਆ।
ਹਾਂ,
Double pump double distributor, full top model ਆ ਟਰੈਕਟਰ, ਪੰਜਾਬ ਦਾ ਨੰਬਰ ਆ।
ਪੰਜਾਬ ਨੰਬਰ ਆ ਜੀ।
ਰੰਗ ਰੂਪ ਦੇਖ ਸਕਦੇ ਹੋ ਟਰੈਕਟਰ ਦਾ।
ਹਾਂ ਹਾਂ, ਗਾਰੰਟੀ ਜੀ, ਪਹਿਲੇ ਨੌ।
ਇਹਦੀ ਵੀ ਗਾਰੰਟੀ ਹੈ ਰੰਗ ਪੇਂਟ ਦੀ? ਠੀਕ ਆ, ਪਹਿਲੇ ਨਵਾਂ ਬਾਈ।
ਹਾਂ,
ਪੰਜਾਬ ਦਾ ਨੰਬਰ, PB 13 Sangrur ਦਾ ਨੰਬਰ, 19 ਮਾਡਲ ਆ। ਡਿਮਾਂਡ ਜੀ?
535 ਜੀ।
535 ਡਿਮਾਂਡ ਆ ਬਾਈ।
5 ਲੱਖ 10 ਹਜ਼ਾਰ ਦਾ ਦੇ ਦਾਂਗੇ।
5 ਲੱਖ 10 ਹਜ਼ਾਰ ਦਾ। ਲੋਨ ਵਗੈਰਾ?
ਹਾਂ, ਚਿੱਟਾ ਚੋਟਾ ਸਾਰੀਆਂ ਨਾਲ ਦੀਆਂ ਜੀ ਇਹਦੇ।
ਠੀਕ ਆ ਜੀ। ਲੋਨ ਬਈ?
ਲੋਨ ਇਹ ਤੇ 50 60 ਹਜ਼ਾਰ ਭਰਾ ਕੇ ਕਰਾ ਦਾਂਗੇ।
50 60 ਹਜ਼ਾਰ ਲਿਆਓ, ਟਰੈਕਟਰ ਲੈ ਜਾਓ।
ਲੈ ਜਾਓ।
ਸਾਹਮਣੇ ਆ ਗਿਆ ਜੀ ਸਵਰਾਜ, ਪੰਜਾਬ ਦਾ ਨੰਬਰ 744।
ਹਾਂ, 744।
ਇਹਦੇ 2 ਸਟਾਰ ਦੇ ਵਿੱਚ ਆ ਗਿਆ ਬਈ ਇਹ।
ਪੰਜਾਬ ਦਾ ਨੰਬਰ, ਮਾਡਲ ਕਿੰਨੇ ਬਈ?
ਮਾਡਲ 2003 ਹੈ ਜੀ।
2003 ਮਾਡਲ ਆ। ਟਾਇਰਾਂ ਦੀ ਕੰਡੀਸ਼ਨ ਦੀ ਜੇ ਗੱਲਬਾਤ ਕਰੀਏ?
ਟਾਇਰ ਹੋਣਗੇ ਜੀ 65 ਪੈਸੇ ਤੋਂ ਲੈ ਕੇ 70 ਪੈਸਿਆਂ ਤੱਕ।
ਠੀਕ ਆ ਜੀ। ਫਰੰਟ ਵਾਲੇ BKT ਦੇ, ਬੈਕ ਵਾਲੇ ਅਪੋਲੋ ਦੇ ਕੰਪਨੀ ਦੇ ਟਾਇਰ ਆ ਵਧੀਆ। ਘੋੜਾ ਬੰਪਰ ਲੱਗਾ ਟਰੈਕਟਰ ਤੇ। ਡੀਲਕਸ ਮਾਡਲ ਚ ਆ, ਗੋਲ ਹੰਡੀ ਵਾਲਾ, ਛੇ ਝਰੀ ਵਾਲਾ ਆ ਗਿਆ, ਡਬਲ ਕਲੱਚ ਆ ਗਿਆ।
ਹਾਂਜੀ, ਪੰਜਾਬ ਨੰਬਰ।
ਪੰਜਾਬ ਦਾ ਨੰਬਰ ਆ ਜੀ। ਡਿਮਾਂਡ ਜੀ?
ਡਿਮਾਂਡ ਇਹਦੀ 2.65 ਹੈ ਜੀ।
2.65 ਹੈ ਡਿਮਾਂਡ ਜੀ।
ਹਾਂਜੀ।
ਕਿੰਨੇ ਕੁ ਤੱਕ ਬਣ ਜੂ ਬਈ?
ਇਹ 2,40,000 ਦਾ ਜੈਸ ਨੋ ਛੱਡ ਦਾਂਗੇ।
2,40,000 ਰੁਪਏ ਦਾ ਟਰੈਕਟਰ ਬਈ ਤੁਹਾਨੂੰ ਆਹ ਮਿਲ ਜੂਗਾ।
ਹਾਂਜੀ।
ਅੱਗੇ ਫੇਰ ਆ ਗਿਆ ਜੀ 855 4 star reverse PTO, Punjab number, BKT ਦੇ ਫਰੰਟ ਵਾਲੇ ਟਾਇਰ, ਬੈਕ ਵਾਲੇ ਨਵੇਂ ਪਹਿਲੇ
855, ਪੰਜਾਬ number. ਪਹਿਲੇ ਨੌ ਆ ਜੀ। ਨਗਦ ਕੈਸ਼ ਆ, ਫੁੱਲ ਚੰਗਾ ਟਰੈਕਟਰ, ਪਿਛਲੇ ਟਾਇਰ ਨਵੇਂ ਚੜਾਏ ਆਪਾਂ।
ਠੀਕ ਆ ਜੀ। ਬਿੱਲ ਵਗੈਰਾ ਮਿਲ ਜੂਗਾ?
ਹਾਂਜੀ।
ਠੀਕ ਆ ਜੀ। ਫਰੰਟ ਵਾਲੇ ਨਾਲ ਦੇ ਬਈ?
ਹਾਂਜੀ।
ਠੀਕ ਆ ਜੀ। ਕਿੰਨੇ ਘੰਟੇ ਚੱਲਿਆ ਹੋਇਆ?
ਇਹ 3000 3200 ਘੰਟਾ।
15 ਮਾਡਲ ਆ ਤੇ double pump, double distributor. Demand ਬਈ?
ਡਿਮਾਂਡ 5.22 ਹੈ ਜੀ।
5.22 ਤਾਂ ਡਿਮਾਂਡ ਆ ਜੀ।
4,95,000 ਦਾ ਦੇ ਦਾਂਗੇ।
4,95,000 ਦਾ ਬਈ ਟਰੈਕਟਰ ਤੁਹਾਨੂੰ 855 ਮਿਲ ਜੂ। ਸਾਹਮਣੇ ਆ ਗਿਆ ਜੀ ਸੋਨਾਲੀਕਾ 50 ਵਾਲਾ ਆ ਗਿਆ ਜੀ ਸਿਕੰਦਰ model, 52 horse power, HDM power plus ਵਾਲਾ, ਪੰਜਾਬ ਦਾ ਨੰਬਰ ਜੀ।
19 ਮਾਡਲ ਹੈ ਜੀ।
19 ਮਾਡਲ ਆ। ਇਹ ਰੰਗ ਪੇਂਟ ਕਰਨੀ?
ਇਹ 50 ਹਾਰਸ ਪਾਵਰ ਦਾ, ਉਹ 750, ਇਹ ਇਕੱਲਾ 50 ਵਾਲਾ ਵੱਜਦਾ ਜਿਹੜਾ।
52 ਹਾਰਸ ਪਾਵਰ ਚ ਆ ਜਾਂਦਾ ਹੈ।
ਹਾਂਜੀ।
ਟਾਇਰਾਂ ਦੀ ਕੰਡੀਸ਼ਨ ਬਾਈ?
ਟਾਇਰ ਹੋਣਗੇ ਜੀ 75 ਕੁ ਪੈਸੇ, 80 ਪੈਸੇ ਲਾ ਲਓ ਨਾਲ ਦੇ।
ਘੱਟ ਹੀ ਚੱਲਿਆ ਹੋਏ ਵੀ?
ਹਾਂ, ਇਹ ਵੀ ਘੱਟ ਹੀ ਚੱਲਿਆ, ਫੁੱਲ ਚੰਗਾ ਟਰੈਕਟਰ ਜੀ।
ਠੀਕ ਆ ਜੀ। ਰੰਗ ਪੇਂਟ ਦੇਖ ਸਕਦੇ ਹੋ ਬਈ ਤੁਸੀਂ, ਨਵਾਂ ਨਕੋਰ ਸ਼ੋਰੂਮ ਕੰਡੀਸ਼ਨ ਆ ਟਰੈਕਟਰ ਦੀ। 19 ਮਾਡਲ ਆ। ਡਿਮਾਂਡ ਟਰੈਕਟਰ ਦੀ?
ਡਿਮਾਂਡ ਇਹਦੀ 495।
4,95,000 ਰੁਪਏ ਡਿਮਾਂਡ ਆ। ਇਹ ਕਿੰਨੇ ਕੁ ਤੱਕ ਹੋਊ?
470 ਦਾ ਦੇ ਦਾਂਗੇ।
470 ਦਾ। ਅੱਗੇ 60 ਵਾਲਾ ਜੀ?
ਹਾਂ, 60 ਵਾਲਾ।
ਅੱਗੇ ਆ ਗਿਆ ਜੀ PB 3 ਬਠਿੰਡੇ ਦਾ ਨੰਬਰ, 60 ਵਾਲਾ। ਇਹ ਕਿੰਨੇ 10?
10 ਮਾਡਲ ਆ ਜੀ। ਹਾਂਜੀ।
ਇਹ ਸਿੰਪਲ ਆ, ਪਾਵਰ?
ਪਾਵਰ ਸਟੀਅਰਿੰਗ 60 ਵਾਲਾ।
ਪਾਵਰ ਸਟੀਅਰਿੰਗ ਆ ਗਿਆ ਜੀ, ਸਾਈਡ ਗੇਅਰ ਦੇ ਵਿੱਚ ਆ ਗਿਆ ਟਰੈਕਟਰ। ਤੇ ਪੰਜਾਬ ਦਾ ਨੰਬਰ ਆ ਨਾ ਜੀ?
ਹਾਂ, ਪੰਜਾਬ ਜੀ।
ਪੰਜਾਬ ਦਾ ਨੰਬਰ ਆ ਬਈ। ਕੰਡੀਸ਼ਨ ਟਰੈਕਟਰ ਦੀ ਤੁਸੀਂ ਚੈੱਕ ਕਰ ਸਕਦੇ ਹੋ। ਤੇ ਮਾਡਲ ਜੀ ਇਹ?
ਮਾਡਲ 2010 ਹੈ।
10 ਮਾਡਲ ਆ। ਡਿਮਾਂਡ ਇਹਦੀ?
375।
3,75,000 3,60,000 ਦਾ ਜੀ।
3,60,000 ਦਾ ਦੇ ਦਾਂਗੇ।
ਅੱਗੇ ਜੀ?
ਅੱਗੇ ਆ ਪਾ ਲਓ 17 ਮਾਡਲ।
ਅੱਗੇ ਆ ਗਿਆ ਜੀ 50 ਵਾਲਾ ਸੋਨਾਲੀਕਾ। ਇਹ ਵੀ ਆ ਗਿਆ ਹੈਵੀ ਡਿਊਟੀ, ਇਹ ਵੀ ਪੰਜਾਬ ਨੰਬਰ ਆ। ਜ਼ਿਆਦਾਤਰ ਟਰੈਕਟਰ ਪੰਜਾਬ ਆਣਾ ਜੀ ਆਪਣੇ।
ਪੰਜਾਬ ਨੰਬਰ ਆ। ਪਿਛਲਾ ਚ ਟਾਇਰ ਆਪਾਂ ਹੁਣੀ ਪਵਾਏ ਆ ਨਵੇਂ।
ਠੀਕ ਆ ਜੀ। ਜੇਕੇ ਦੇ ਟਾਇਰ ਆ 14 ਵਾਲੇ, ਬਿੱਲ ਮਿਲ ਜੂ ਟਾਇਰਾਂ ਦਾ।
ਜੇਕੇ ਦੇ ਨਵੇਂ ਟਾਇਰ ਆ, ਬਿੱਲ ਵੀ
ਫਰੰਟ ਵਾਲੇ ਟਾਇਰ ਜੀ?
ਫਰੰਟ ਵਾਲੇ ਟਾਇਰ ਹੋਣਗੇ ਜੀ 80 85 ਪੈਸੇ ਨਾਲ ਦੇ।
ਠੀਕ ਆ। ਪਾਵਰ ਸਟੀਅਰਿੰਗ, ਸਾਈਡ ਗੇਅਰ ਬਈ, double pump, double distributor, full condition ਦਾ ਸੋਹਣਾ ਟਰੈਕਟਰ ਆ।
17 ਮਾਡਲ ਆ ਟਰੈਕਟਰ। ਡਿਮਾਂਡ ਟਰੈਕਟਰ ਦੀ?
485 ਹੈ ਜੀ।
4,85,000 ਰੁਪਏ ਡਿਮਾਂਡ ਆ।
460 ਦਾ ਦੇ ਦਾਂਗੇ।
4,60,000 ਦਾ ਟਰੈਕਟਰ ਤੁਹਾਨੂੰ ਮਿਲ ਜੂ ਜੀ।
ਦੋ ਟਰੈਕਟਰ ਹੋਰ ਖੜੇ ਆ ਆਪਣੇ ਕੋਲ, ਇੱਕ 2021 ਮਾਡਲ 855 ਪੰਜਾਬ ਨੰਬਰ। ਇੱਕ 2015 ਮਾਡਲ ਪੰਜਾਬ ਨੰਬਰ।
ਠੀਕ ਆ ਜੀ।
ਉਹ ਘਰੇ ਖੜੇ ਆ।
ਉਹ ਘਰੇ ਆ?
ਹਾਂ।
ਤੇ ਕੰਟੈਕਟ ਨੰਬਰ ਆਪਣਾ ਜੀ?
9816942431।
ਠੀਕ ਆ ਜੀ। ਪੁਰਾਣਾ ਟਰੈਕਟਰ ਕੱਟਿਆ ਜਾਊ ਲੋਨ?
ਲੋਨ ਵੀ ਹੋ ਜੂ।
ਠੀਕ ਆ ਬਾਈ, ਸਕਰੀਨ ਤੇ ਨੰਬਰ ਚੱਲ ਰਿਹਾ ਬਾਈ ਦਾ। ਕੋਈ ਵੀ ਟਰੈਕਟਰ ਖਰੀਦਣਾ ਹੋਇਆ, ਕੰਟੈਕਟ ਕਰਕੇ ਟਰੈਕਟਰ ਖਰੀਦ ਸਕਦੇ ਹੋ। ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਸ਼ੇਅਰ ਕਰਕੇ ਜਰੂਰ ਦੱਸੋ। ਮਿਲਦੇ ਹਾਂ ਨਵੀਂ ਵੀਡੀਓ ਨਾਲ। ਧੰਨਵਾਦ।
ਧੰਨਵਾਦ।